ਲੈ ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੇ ਦੋ ਕੁੜਤੇ ਪਜਾਮੇ, ਜਿਹੜਾ ਬਾਜ਼ਾਰ 'ਚ ਮਿਲਦਾ ਤਿੰਨ ਹਜ਼ਾਰ ਦਾ ਇੱਕ, ਇੱਥੇ ਲੈ ਜਾਓ ਸੱਤ ਸੌ ਦੇ ਦੋ। ਜੰਡਿਆਲਾ ਗੁਰੂ ਮਾਤੂ ਸ਼੍ਰੀ ਦਸਤਾਰ ਨੇ ਲਾਤੀ ਬਹੁਤ ਵੱਡੀ ਆਫਰ। ਪੰਦਰਾਂ ਮਈ ਤੋਂ ਲੈ ਕੇ ਉੱਨੀ ਮਈ ਤੱਕ ਆ ਜਾਓ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਪੰਜ ਦਿਨ ਬਹੁਤ ਵੱਡੇ ਫਾਇਦੇ।
ਦੋ ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ। ਸੋ ਜਿਹੜੇ ਦੋ ਦੋ ਹਜ਼ਾਰ ਬਾਜ਼ਾਰਾਂ 'ਚ ਵਿਕਦੇ ਆ, ਨੌ ਸੌ ਰੁਪਏ ਦਾ, ਅੱਠ ਸੌ ਰੁਪਏ ਦਾ, ਹਜ਼ਾਰ ਦਾ, ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ। ਆ ਗਿਆ ਚੈੱਕ ਸ਼ਰਟ ਆ, ਰਾਇਲ ਕਲਾਸ ਸ਼ਰਟ ਆ, ਪ੍ਰਿੰਟਡ ਸ਼ਰਟ ਆ, ਆਫਿਸ ਵਾਲਿਆਂ ਵਾਸਤੇ, ਕਾਲਜ ਵਾਲਿਆਂ ਵਾਸਤੇ, ਸਕੂਲ ਦੇ ਸ਼ੌਕੀਨ ਮੁੰਡਿਆਂ ਵਾਸਤੇ ਆਹ ਸ਼ਰਟਾਂ ਆ ਗਈਆਂ। ਚੈੱਕ ਕਰੋ ਜੀ, ਵੱਡੇ ਚੈੱਕ, ਬਰੀਕ check, royal class check.
Coat pant ਪਾਉਣ ਦੇ ਸ਼ੌਕੀਨ ਮੁੰਡੇ ਕਹਿੰਦੇ ਵੀ ਕੋਟ ਪੈਂਟ ਪਾਏ ਕੱਢਣੀ ਆ ਟੌਰ। ਜਿਹੜਾ ਬਾਜ਼ਾਰ 'ਚ ਟੂ ਪੀਸ ਕੋਟ ਹੁਣ ਮਿਲਦਾ ਦਸ ਹਜ਼ਾਰ ਰੁਪਏ ਦਾ, ਅਸੀਂ ਦਵਾਂਗੇ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ। ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਵੀਰਾਂ ਲਈ ਖੁਸ਼ਖਬਰੀ, ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ ਪੂਰੇ ਵਰਲਡ ਦਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਡੱਬ ਪੈ ਜਵੇ, ਭਾਈ ਸਾਹਿਬ ਤਿੰਨ ਮਹੀਨੇ ਦੇ ਅੰਦਰ ਲਿਆਓ, ਬਦਲ ਕੇ ਨਵਾਂ ਦੇ ਦਿਆਂਗੇ। ਇੱਕ ਰੁਪਈਆ ਨਹੀਂ ਲੈਣਾ, ਬਦਲ ਕੇ ਨਵਾਂ ਦੇ ਦਿਆਂਗੇ। ਲੈ ਜਾਓ ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੇ ਦੋ ਕੁੜਤੇ ਪਜਾਮੇ, ਜਿਹੜਾ ਬਾਜ਼ਾਰ 'ਚ ਮਿਲਦਾ ਤਿੰਨ ਹਜ਼ਾਰ ਦਾ ਇੱਕ, ਇੱਥੇ ਲੈ ਜਾਓ ਸੱਤ ਸੌ ਦੇ ਦੋ। ਜੰਡਿਆਲਾ ਗੁਰੂ ਮਾਤੂ ਸ਼੍ਰੀ ਦਸਤਾਰ ਨੇ ਲਾਤੀ ਬਹੁਤ ਵੱਡੀ ਆਫਰ। ਪੰਦਰਾਂ ਮਈ ਤੋਂ ਲੈ ਕੇ ਉੱਨੀ ਮਈ ਤੱਕ ਆ ਜਾਓ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਪੰਜ ਦਿਨ ਬਹੁਤ ਵੱਡੇ ਫਾਇਦੇ। ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਪਹਿਲਾਂ ਅਸੀਂ ਵੇਚਦੇ ਸੀ ਸੱਤ ਸੌ ਰੁਪਏ ਦਾ ਇੱਕ, ਹੁਣ ਕਰਤੇ ਸੱਤ ਸੌ ਦੇ ਦੋ। ਬਾਈ ਜੀ ਲਾ ਦਿਓ ਮੋਹਰ, ਸੱਤ ਸੌ ਦੇ ਦੋ।
ਬਿਲਕੁਲ ਜੀ, ਲੱਗੀ ਮੋਹਰ, ਸੱਤ ਸੌ ਰੁਪਏ ਦੇ ਦੋ, ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ, ਸਿਰਫ ਪੰਜ ਦਿਨ। ਯਾਦ ਰੱਖਿਓ, ਪੰਜ ਦਿਨ ਹੀ ਮਿਲਣਾ। ਆ ਚੱਕੋ, ਰੰਗ ਜਿਹੜੇ ਮਰਜ਼ੀ ਲੈ ਲਓ, ਪਿਆਰੇ ਪਿਆਰੇ, ਲਾਈਟ ਲਾਈਟ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਇੱਕ ਕੁੜਤਾ ਪਜਾਮਾ ਲੈਣਾ ਤੁਸੀਂ ਭਾਜੀ, ਇੱਕ ਕੁੜਤਾ ਪਜਾਮਾ ਲੈਣਾ, ਨਾਲ ਇੱਕ ਫ੍ਰੀ ਇਹ ਕੁੜਤਾ ਪਜਾਮਾ ਦੇ ਦਾਂਗੇ।
ਦੇਖੋ ਜੀ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਇੱਕ ਪਾ ਦੂਜਾ ਧੋ। ਲੈ ਜਾਓ, ਸਾਢੇ ਤਿੰਨ ਸੌ ਰੁਪਏ ਦਾ ਬਣ ਗਿਆ ਜੀ।
ਉਹ ਕੱਲੇ ਸੱਤ ਸੌ ਵਾਲੇ ਨਹੀਂ ਹੈਗੇ। ਆ ਚੱਕੋ, ਜਿਹੜੇ ਪੰਦਰਾਂ ਸੌ, ਜਿਹੜੇ ਦੋ ਦੋ ਹਜ਼ਾਰ ਬਾਜ਼ਾਰਾਂ 'ਚ ਵਿਕਦੇ ਆ, ਨੌ ਸੌ ਰੁਪਏ ਦਾ, ਅੱਠ ਸੌ ਰੁਪਏ ਦਾ, ਹਜ਼ਾਰ ਦਾ, ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਜਿਹੜੇ ਬਾਜ਼ਾਰਾਂ 'ਚ ਚਾਰ ਚਾਰ ਹਜ਼ਾਰ ਦੇ ਮਿਲਦੇ। ਸਵਾਈ ਚੈੱਕ ਕਰਾ ਦਿਓ, ਟੇਲਰਾਂ ਦੀ ਸਵਾਈ ਚੈੱਕ ਕਰਾ ਦਿਓ।
ਓਏ ਹੋਏ ਹੋਏ, ਆਹ ਦੇਖੋ ਬਈ, ਛੇ ਫੁੱਟ ਦਾ ਜਵਾਨ ਗੱਭਰੂ, ਨਜ਼ਾਰੇ ਪੂਰੇ ਆ। ਕਹਿੰਦੇ ਇੱਕ ਸੂਤਰ ਵੀ ਇੱਧਰ ਉੱਧਰ ਨਹੀਂ ਹੋਣ ਦੇਣੀ। ਭਾਵੇਂ ਅੱਧੀਆਂ ਬਾਹਾਂ ਨੇ ਸਮਾ ਲਓ, ਭਾਵੇਂ ਪੂਰੀਆਂ ਨੇ ਬਣਾ ਲਓ, ਭਾਵੇਂ ਬੈਨ ਕਾਲਰ ਬਣਾ ਲਓ, ਭਾਵੇਂ ਕਾਲਰ ਵਾਲੇ ਬਣਾ ਲਓ, ਭਾਵੇਂ ਲਾਸਟਿਕ ਪਾ ਲਓ, ਭਾਵੇਂ ਤੁਸੀਂ ਪੈਂਟ ਵਾਲਾ ਬਣਾ ਲਓ, ਭਾਵੇਂ ਕੁੜਤਾ ਪਜਾਮਾ ਬਣਾ ਲਓ, ਭਾਵੇਂ ਸਲਵਾਰ ਸੂਟ ਬਣਾ ਲਓ, ਭਾਵੇਂ ਪਠਾਨੀ ਸੂਟ ਬਣਾ ਲਓ, ਸਾਡੇ ਟੇਲਰ ਟੌਪ ਦੇ ਆ। ਮੁਕਤਸਰ ਤੋਂ ਵੀ ਲਿਆਏ ਆ, ਯੂਪੀ ਤੋਂ ਵੀ ਲਿਆਏ ਆ, ਅਸੀਂ ਲੈ ਕੇ ਆਏ ਆ ਜੰਮੂ ਕਸ਼ਮੀਰ ਤੋਂ ਵੀ ਲਿਆਏ ਆ, ਹਰ ਪਾਸਿਓਂ ਲਿਆਏ ਆ।
ਤੁਹਾਡੇ ਫਾਇਦੇ ਕਰਨੇ ਆ।
ਉਹ ਤੱਗੜ ਸਾਹਿਬ, ਤੁਸੀਂ ਸ਼ਰਟਾਂ ਪਾਈਆਂ, ਤੁਸੀਂ ਸ਼ਰਟਾਂ ਪਾਈਆਂ। ਆ ਚੱਕੋ, ਆ ਗਈਆਂ ਚੈੱਕ ਸ਼ਰਟਾਂ, ਰਾਇਲ ਕਲਾਸ ਸ਼ਰਟਾਂ, ਪ੍ਰਿੰਟਡ ਸ਼ਰਟਾਂ, ਆਫਿਸ ਵਾਲਿਆਂ ਵਾਸਤੇ, ਕਾਲਜ ਵਾਲਿਆਂ ਵਾਸਤੇ, ਸਕੂਲ ਦੇ ਸ਼ੌਕੀਨ ਮੁੰਡੇ ਵਾਸਤੇ ਆਹ ਸ਼ਰਟਾਂ ਆ ਗਈਆਂ। ਚੈੱਕ ਕਰੋ ਜੀ, ਵੱਡੇ ਚੈੱਕ, ਬਰੀਕ ਚੈੱਕ, ਰਾਇਲ ਕਲਾਸ ਚੈੱਕ। ਜਿੰਨੇ ਚੈੱਕਾਂ ਦੀ ਕੁਆਲਿਟੀ ਜੰਡਿਆਲੇ ਗੁਰੂ 'ਚ ਹੈ ਨਾ, ਮੈਂ ਕਹਿੰਦਾ ਸ਼ਹਿਰ ਘੁੰਮ ਲਓ, ਬਾਜ਼ਾਰ ਘੁੰਮ ਲਓ, ਕਸਬਾ ਘੁੰਮ ਲਓ, ਕਿਤੇ ਨਹੀਂ ਮਿਲਣਗੀਆਂ ਸ਼ਰਟਾਂ ਦੀਆਂ ਵੈਰਾਈਟੀਆਂ।
ਦੇਖੋ ਜੀ, ਜਿਹੜੇ ਕੋਟ ਪੈਂਟ ਪਾਉਣ ਦੇ ਸ਼ੌਕੀਨ ਮੁੰਡੇ ਕਹਿੰਦੇ ਵੀ ਕੋਟ ਪੈਂਟ ਪਾਏ ਕੱਢਣੀ ਆ ਟੌਰ, ਜਿਹੜਾ ਬਾਜ਼ਾਰ 'ਚ ਟੂ ਪੀਸ ਕੋਟ ਹੁਣ ਮਿਲਦਾ ਦਸ ਹਜ਼ਾਰ ਰੁਪਏ ਦਾ, ਅਸੀਂ ਦਵਾਂਗੇ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ। ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ। ਜੇ ਤੁਸੀਂ ਲੈਣਾ ਤਿੰਨ ਪੀਸ ਕੋਟ ਪੈਂਟ ਸਿੰਪਲ, ਬਾਜ਼ਾਰ 'ਚ ਪੰਦਰਾਂ ਹਜ਼ਾਰ ਦਾ, ਸਾਡੇ ਕੋਲੋਂ ਲੈ ਜਾਓ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ। ਜਿੰਨੀ ਬਾਜ਼ਾਰ 'ਚ ਸਮਾਈ ਚੱਲਦੀ ਆ, ਉਸ ਰੇਟ ਤੇ ਕੱਪੜਾ ਟੌਪ ਦਾ ਦਵਾਂਗੇ ਉਨੱਤੀ ਪਚਾਨਵੇਂ। ਰਿਕਾਰਡ ਆ ਜੇ ਕੋਈ ਦੇ ਜਵੇ। ਬਾਈ ਜੀ, ਕੱਪੜਾ ਕਿੱਦਾਂ ਦਾ, ਰੰਗ ਹੈਗੇ ਹਰ ਤਰ੍ਹਾਂ ਦੇ?
ਦੇਖੋ ਜੀ ਕੱਪੜਾ ਕਿੱਦਾਂ ਦਾ, ਮੈਂ ਨਹੀਂ ਬੋਲਣਾ, ਆ ਕੱਪੜੇ ਦੀ ਆਵਾਜ਼ ਦੱਸੂਗੀ। ਆਹ ਕੱਪੜੇ ਦੀ ਕੁਆਲਿਟੀ ਹੈ, ਰੰਗ ਆਹ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਬ੍ਰਾਈਟ ਕਲਰ ਲੈ ਲਓ, ਲਾਈਟ ਕਲਰ ਲੈ ਲਓ। ਆਹ ਚੈੱਕ ਕਰੋ ਜੀ, ਸਾਡੇ ਕੋਲੇ ਇਟਾਲੀਅਨ ਕੁਆਲਿਟੀ ਵੀ ਹੈਗੀ ਆ, ਜਿਹੜੇ ਬਾਜ਼ਾਰਾਂ ਦੇ ਵਿੱਚ ਤੀਹ ਤੀਹ ਹਜ਼ਾਰ, ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਲੈਂਦੇ ਆ। ਆਹ ਚੱਕੋ, ਨਟਰਾਜ ਦੀ ਪੈਨਸਲ ਵਾਂਗੂ ਰੰਗ ਘੜ ਕੇ ਲਾਤੇ ਆ। ਭਾਜੀ, ਆਹ ਰੰਗ ਨਹੀਂ ਤੁਸੀਂ ਦੇਖੇ ਹੋਣੇ ਕਿਤੇ, ਇਹ ਆਮ ਦੁਕਾਨਾਂ ਤੋਂ ਨਹੀਂ ਮਿਲਦੇ, ਸਿਰਫ ਜੰਡਿਆਲੇ ਗੁਰੂ ਮਾਤੂ ਸ਼੍ਰੀ ਦਸਤਾਰ ਤੇ ਮਿਲਦੇ ਆ। ਪੰਜ ਹਜ਼ਾਰ ਚ ਸੀ ਕੇ ਦੇ ਦਾਂਗੇ, ਲਾ ਲਓ ਜ਼ੋਰ, ਦੇ ਨਹੀਂ ਹੋਣਾ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਵੀਰਾਂ ਲਈ ਖੁਸ਼ਖਬਰੀ, ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ ਪੂਰੇ ਵਰਲਡ ਦਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਡੱਬ ਪੈ ਜਵੇ, ਭਾਈ ਸਾਹਿਬ ਤਿੰਨ ਮਹੀਨੇ ਦੇ ਅੰਦਰ ਲਿਆਓ, ਬਦਲ ਕੇ ਨਵਾਂ ਦੇ ਦਿਆਂਗੇ। ਇੱਕ ਰੁਪਈਆ ਨਹੀਂ ਲੈਣਾ, ਬਦਲ ਕੇ ਨਵਾਂ ਦੇ ਦਿਆਂਗੇ। ਚਾਹੇ ਰੂਬੀਆ ਚਾਹੇ ਫੁੱਲ ਬਿੱਲ, ਜਿਹੜਾ ਮਰਜ਼ੀ ਲੈ ਜਾਓ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈਣੀਆਂ, ਟਾਈਆਂ ਲੈ ਜਾਓ। ਟਾਈਆਂ ਦੇ ਪੈਕਿੰਗ ਤੁਸੀਂ ਚੈੱਕ ਕਰੋ ਕਿੰਨੀ ਸੁਪਰ ਹੈਗੀ ਆ। ਪੱਗਾਂ ਦੇ ਨਾਲ ਨਾਲ ਤੁਸੀਂ ਲੈਂਦੇ ਹੋ ਮਹਿੰਗੇ ਮਹਿੰਗੇ ਸੂਟ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਦੇ, ਸਾਡੇ ਕੋਲ ਲਾਈਨਿੰਗ ਦਾ ਕੱਪੜਾ ਵੀ ਪੂਰਾ ਵਧੀਆ ਆ। ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਰੰਗਾਂ ਦੀ ਇਹਦੀ ਵੀ ਫੁੱਲ ਗਰੰਟੀ ਆ।
ਦੇਖੋ ਜੀ, ਸਿੱਧੀ ਜੀ ਸਿੱਧੀ ਗੱਲ ਹੈ, ਚਾਹੇ ਕੁੜਤਾ ਪਜਾਮਾ, ਚਾਹੇ ਕੋਟ ਪੈਂਟ, ਚਾਹੇ ਪੈਂਟ ਸ਼ਰਟ, ਸਿਰਫ ਪੰਜ ਦਿਨਾਂ ਦਾ ਮੇਲਾ ਹੈ। ਪੰਜ ਦਿਨ ਉਨੱਤੀ ਸੌ ਪਚਾਨਵੇਂ, ਸਿਰਫ ਪੰਜ ਦਿਨ ਮਿਲਣਾ, ਹੁਣ ਪੂਰੇ ਸਾਲ ਨਹੀਂ ਮਿਲਣਾ, ਸਿਰਫ ਪੰਜ ਦਿਨ। ਸੈਂਤੀ ਸੌ ਸੈੱਟ ਸਿਰਫ ਪੰਜ ਦਿਨ। ਆ ਜਾਓ, ਚਾਹੇ ਵਿਆਹ ਜਨਵਰੀ ਦਾ, ਚਾਹੇ ਫਰਵਰੀ ਦਾ, ਚਾਹੇ ਦਸੰਬਰ ਦਾ, ਚਾਹੇ ਜੁਲਾਈ ਦਾ, ਚਾਹੇ ਅਗਸਤ ਦਾ, ਫਾਇਦੇ ਲੈ ਲਓ ਫਾਇਦੇ। ਆ ਜਾਓ, ਲੈ ਕੇ ਬਣਾ ਕੇ ਰੱਖ ਲਓ, ਕੰਮ ਆਊਗਾ।
ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਨੂੰ ਨਹੀਂ ਮਿਲਣਾ, ਸਿੱਧੀ ਗੱਲ। ਪੰਦਰਾਂ ਮਈ ਕੱਲ੍ਹ ਨੂੰ ਆ, ਉੱਨੀ ਮਈ ਤੱਕ ਆਉਣਾ, ਝੋਲੇ ਭਰ ਭਰ ਕੇ ਥੋੜ੍ਹੇ ਜਿਹੇ ਪੈਸੇ ਲੈਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.